ਪੰਜਾਬ ਸਰਕਾਰ ਨੇ ਕਰੋੜਾਂ ਰੁਪਏ ਦੇ ਇਸ਼ਤਿਹਾਰ ਕਹਿੰਦੇ ਹੋਰ ਰਾਜਾਂ ਦੇ ਅਖਬਾਰਾਂ ਦੇ ਵਿੱਚ ਜਿਹੜੇ ਉਹ ਛਾਪ ਰਹੇ ਨੇ, ਇਹ ਹੁਣ ਪੈਸੇ ਦੀ ਸਿੱਧੀ ਬਰਬਾਦੀ ਹੋਈ ਆ।
ਹਾਂਜੀ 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 ਸੋ ਬੜੇ ਆ ਬੜੀਆਂ ਉਮੀਦਾਂ ਨਾਲ ਆ ਜਿਹੜੀ ਪੰਜਾਬ ਦੇ ਲੋਕਾਂ ਨੇ ਕਿਸੇ ਬਦਲ ਲਈ ਅ ਵੋਟਾਂ ਪਾਈਆਂ ਸੀ। ਸੋ ਜਿਸ ਤਰ੍ਹਾਂ ਭਗਵੰਤ ਮਾਨ ਉਹਨੇ ਲੋਕਾਂ ਨੂੰ ਸੁਪਨੇ ਦਿਖਾਉਂਦੇ ਹੁੰਦੇ ਸੀ ਵੀ ਅਸੀਂ ਪੈਸੇ ਦੀ ਬਰਬਾਦੀ ਰੋਕਾਂਗੇ, ਵੀਆਈਪੀ ਕਲਚਰ ਖਤਮ ਕਰਾਂਗੇ। ਸੋ ਜਿਹੜੇ ਕਾਂਗਰਸ ਦੇ ਲੀਡਰ ਨੇ ਐਮਐਲਏ ਪ੍ਰਗਟ ਸਿੰਘ, ਉਹਨਾਂ ਨੇ ਆਪਣੇ ਟਵਿੱਟਰ ਅਕਾਊਂਟ ਤੇ ਸ਼ੋਅ ਕਰਿਆ, ਬੰਬੇ ਦੇ ਅਖਬਾਰਾਂ ਵਿੱਚ ਪੂਰੇ ਸਫੇ ਦਾ ਕਲਰਡ ਇਸ਼ਤਿਹਾਰ ਲੱਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਨਾ। ਸੋ ਇਹ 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 ਹਿਮਾਕਤ ਤਾਂ ਕਦੇ ਅਕਾਲੀ ਦਲ ਔਰ ਕਾਂਗਰਸ ਨੇ ਨਹੀਂ ਸੀ ਕਰੀ ਵੀ ਸਾਨੂੰ ਬੰਬੇ ਦੇ ਅਖਬਾਰਾਂ ਵਿੱਚ ਇਸ਼ਤਿਹਾਰ ਦੇਣ ਦੀ ਕਿਆ ਜ਼ਰੂਰਤ ਆ, ਉਹ ਵੀ ਪੰਜਾਬ ਸਰਕਾਰ ਦੇ ਫੈਸਲੇ ਪੈਸਿਆਂ ਚੋਂ। ਸੋ it means ਹੁਣ ਤੁਸੀਂ ਦੇਖੋ, ਆਪਾਂ ਮੀਡੀਆ 'ਚ ਰਹਿੰਦੇ ਹੈਗੇ, ਆਪਾਂ ਨੂੰ ਅਖਬਾਰਾਂ ਦੀਆਂ ਇਸ ਵੇਲੇ ਦੀਆਂ ਕੀਮਤਾਂ ਦਾ ਪਤਾ ਹੈ। ਬੰਬੇ ਵਿੱਚ ਛਪਣ ਵਾਲੇ ਜਿਹੜੇ ਅਖਬਾਰ ਨੇ, ਚਾਹੇ ਹਿੰਦੁਸਤਾਨ ਟਾਈਮ ਆ, ਦੈਨਿਕ ਜਾਗਰਣ ਆ, ਭਾਸਕਰ ਆ, ਮੇਰੇ ਹਿਸਾਬ ਨਾਲ ਵੀ ਘੱਟੋ ਘੱਟ ਉਹ ਜੇ ਜੇ ਇੱਕ ਇੱਕ ਸਫੇ ਦਾ ਹੁਣ ਪੂਰਾ ਬੰਬੇ, ਪੂਰੇ ਮਹਾਰਾਸ਼ਟਰ ਵਿੱਚੋਂ ਜਾਣੇ ਹੈਗੇ ਆ, ਪੂਰੇ ਮਹਾਰਾਸ਼ਟਰ ਵਿੱਚ ਜਿਹੜਾ ਅਖਬਾਰ ਜਾਂਦਾ ਉਹਦੀ ਇੱਕ ਸਫੇ ਦੀ ਕਲਰਡ ਜਿਹੜੀ ਹੈਗੀ ਆ ਘੱਟੋ ਘੱਟ ਵੀ ਦੋ ਤੋਂ ਪੰਜ ਕਰੋੜ ਰੁਪਏ ਤੱਕ ਹੋਗੀ, ਮੇਰੇ ਹਿਸਾਬ ਨਾਲ ਪੰਜ ਕਰੋੜ ਤੱਕ ਉਹਦੀ ਕੀਮਤ ਇੱਕ ਅਖਬਾਰ ਦਾ ਮੈਗਜ਼ੀਨ, ਜਾਣੀ ਇੱਕ ਪੂਰੇ ਸਫੇ ਦਾ ਕਲਰਡ ਮੈਗਜ਼ੀਨ ਹੋਏਗਾ ਪੂਰੇ ਮਹਾਰਾਸ਼ਟਰ ਵਿੱਚ ਜਿਹੜਾ ਛਪਦਾ।
ਬਿਲਕੁਲ। ਲਾਗਤ ਹੋਣੀ ਆ। ਹੂੰ।
ਜੇ ਪੰਜ ਅਖਬਾਰਾਂ ਵਿੱਚ ਛਪਿਆ, it means ਪੰਜੋ ਪੰਜ ਪੱਚੀ ਕਰੋੜ ਰੁਪਈਆ ਤੁਸੀਂ ਇੱਕ ਦਿਨ ਚ ਬਰਬਾਦ ਕਰਤਾ ਪੰਜਾਬ ਦੇ ਟੈਕਸ ਪੇਅਰ ਮਨੀ ਦਾ, ਸਿਰਫ ਮਹਾਰਾਸ਼ਟਰ ਵਿੱਚ। ਫਿਰ ਗੁਜਰਾਤ ਵਿੱਚ ਛਪਿਆ, ਉੱਤਰ ਪ੍ਰਦੇਸ਼ ਵਿੱਚ ਛਪਿਆ, ਦਿੱਲੀ ਵਿੱਚ ਹਰ ਰੋਜ਼ ਛਪ ਰਿਹਾ।
ਹੂੰ। ਜੀ।
ਦਿੱਲੀ ਵਿੱਚ ਹੁਣ ਇਲੈਕਸ਼ਨਾਂ ਨੇ, ਹਰ ਰੋਜ਼ ਸਾਰੀਆਂ ਪ੍ਰਮੁੱਖ ਅਖਬਾਰਾਂ 'ਚ ਪੰਜਾਬ ਦੀਆਂ ਪੰਜਾਬ ਦੇ ਖਜ਼ਾਨੇ 'ਚੋਂ ਇਸ਼ਤਿਹਾਰ ਛਪ ਰਹੇ ਹੈਗੇ ਆ। ਸੋ ਬਹੁਤ ਵੱਡਾ ਖਜ਼ਾਨੇ ਨੂੰ ਜਿਹੜਾ ਹੈਗਾ ਉਹ ਲਾਇਆ ਜਾ ਰਿਹਾ, ਚੋਰੀ ਕੀਤੀ ਜਾ ਰਹੀ ਆ। ਜਿਹੜਾ ਭਾਰਤ ਦੇ ਅਠਾਰਾਂ ਰਾਜਾਂ ਦੀ ਫਿਜ਼ੀਕਲ ਫਿਸਕਲ ਹੈਲਥ ਮੀਨਸ ਜਿਹੜੀ ਆਰਥਿਕ ਹਾਲਤ ਆ, ਆਰਥਿਕ ਸਿਹਤ ਦਾ ਸਰਵੇ ਆਇਆ ਹੈਗਾ ਭਾਰਤ ਦੀ ਇੱਕ ਬਹੁਤ ਹੀ ਮਾਨਤਾ ਪ੍ਰਾਪਤ ਸੰਸਥਾ ਵੱਲੋਂ, ਉਹਦੇ ਵਿੱਚ ਅਠਾਰਾਂ ਰਾਜਾਂ ਵਿੱਚੋਂ ਪੰਜਾਬ ਦਾ ਅਠਾਰਵਾਂ ਨੰਬਰ ਆ, ਸਭ ਤੋਂ ਥੱਲੇ ਪੰਜਾਬ ਹੈ, ਹਨਾ।
ਸਭ ਤੋਂ ਹੇਠ।
ਸੋ ਇਹ ਉਹਦੀ ਫਿਜ਼ੀਕਲ ਹੈ, ਫਿਜ਼ੀਕਲ ਹੈਲਥ ਮੀਨਸ ਜਿਹੜੀ ਆਰਥਿਕ ਸਿਹਤ ਆ ਜਿਹੜੀ ਉਹ ਆ ਰਿਹਾ। ਸੋ ਫਜ਼ੂਲ ਖਰਚੀਆਂ, ਬੀਬੀਆਂ ਨੂੰ ਬੱਸਾਂ ਦੀ ਮੁਫਤ ਸਹੂਲਤ ਦੇਣੀ ਜਾਂ ਮੁਫਤ ਬਿਜਲੀ ਦੀ ਸਹੂਲਤ ਦੇਣੀ। ਸੋ ਇਹਨਾਂ ਨੇ ਚੌਵੀ ਪਰਸੈਂਟ ਜਿਹੜਾ ਜੀਡੀਪੀ ਆ, ਇੱਕ ਲੱਖ ਨੌ ਹਜ਼ਾਰ ਕਰੋੜ ਰੁਪਏ ਦੀ ਆਮਦਨ ਹੈਗੀ ਆ ਸਾਲ ਦੀ ਪੰਜਾਬ ਨੂੰ, ਜਿਹਦੇ ਤੋਂ ਚੌਵੀ ਹਜ਼ਾਰ ਕਰੋੜ ਰੁਪਈਆ ਸਿਰਫ ਬਿਜਲੀ ਦੇ ਬਿੱਲਾਂ, ਜਿਹੜੀ ਮੁਫਤ ਬਿਜਲੀ ਦਿੱਤੀ ਹੋਈ ਉਹਦੇ 'ਚ ਜਾ ਰਿਹਾ। ਤੁਹਾਡਾ ਪੱਚੀ ਪਰਸੈਂਟ ਇੱਕਦਮ ਜਿਹੜਾ ਵਾਈਪ ਆਊਟ ਹੋ ਰਿਹਾ ਤੁਹਾਡੀ ਆਮਦਨ ਚੋਂ। ਸੋ ਪੰਜ ਸੌ ਅੱਸੀ ਕਰੋੜ ਰੁਪਈਆ ਪਿਛਲੇ ਸਾਲ ਆ ਜਿਹੜਾ ਉਹ ਘੱਟ ਟੈਕਸ ਉਗਰਾਹੀ ਹੋਈ ਆ, ਪੰਜ ਸੌ ਅੱਸੀ ਕਰੋੜ ਦਾ ਘਾਟਾ ਪਿਆ ਟੈਕਸ ਉਗਰਾਹੀ ਵਿੱਚ, ਕਰਾਂ ਦੀ ਉਗਰਾਹੀ ਵਿੱਚ ਨਾ। ਸਿਰਫ ਜੀਐਸਟੀ ਦੀ ਕਲੈਕਸ਼ਨ ਠੀਕ ਹੋਈ ਆ ਤੇ ਜਿਹੜੀ ਐਕਸਾਈਜ਼ ਦੀ ਕਲੈਕਸ਼ਨ ਠੀਕ ਹੋਈ ਆ। ਬਾਕੀ ਸਾਰੇ ਟਰਾਂਸਪੋਰਟੇਸ਼ਨ ਦਾ ਆਪ ਦੂਸਰਾ ਜਿਹੜਾ ਇੱਥੋਂ ਕਚਹਿਰੀਆਂ ਚੋਂ ਮਾਲੀਆ ਆਉਣਾ ਹੁੰਦਾ, ਤਹਿਸੀਲਾਂ ਚੋਂ ਮਾਲੀਆ ਆਉਣਾ ਹੁੰਦਾ, ਹੋਰ ਸਾਰੇ ਨੇ ਉਹ ਘਟੇ ਨੇ। ਪੰਜ ਸੌ ਅੱਸੀ ਕਰੋੜ ਰੁਪਇਆ ਘਟਿਆ, ਪੰਜ ਸੌ ਅੱਸੀ ਕਰੋੜ ਘਟ ਗਿਆ। ਚੌਵੀ ਪਰਸੈਂਟ ਤੁਸੀਂ ਸਬਸਿਡੀ ਦੇ ਰਹੇ ਹੋ, ਅੱਠ ਸੌ ਕਰੋੜ ਦਾ ਤੁਹਾਡਾ ਸਾਲ ਦਾ ਐਡਵਰਟਾਈਜ਼ਮੈਂਟ ਦਾ ਬਜਟ ਆ, ਤੁਸੀਂ ਲੈ ਕਿੱਧਰ ਨੂੰ ਜਾ ਰਹੇ ਹੋ ਸਟੇਟ ਨੂੰ, ਹਨਾ? ਸੋ ਆਰਥਿਕ ਤੌਰ ਤੇ ਜਦੋਂ ਦੋ ਸਾਲਾਂ ਬਾਅਦ ਇਹ ਸਰਕਾਰ ਨੇ ਜਾਣਾ ਤਾਂ ਘੱਟੋ ਘੱਟ ਪੰਜ ਲੱਖ ਕਰੋੜ ਦਾ ਕਰਜ਼ਾ ਪੰਜਾਬ ਸਿਰ ਚੜਿਆ ਹੋਊਗਾ।
ਹੂੰ ਹੂੰ
ਸੋ ਅਸੀਂ ਕਿਹੜੇ ਮੂੰਹ ਨਾਲ ਕਹਿ ਦਈਏ ਵੀ ਵੀ ਜਿਹੜੇ ਜਿਹੜੇ ਕਹਿੰਦੇ ਸੀ ਅਸੀਂ ਰਾਜਨੀਤੀ ਬਦਲਣ ਆਏ ਆ, ਕਰਨ ਨਹੀਂ ਆਏ, ਸੋ ਪੰਜਾਬ ਨੂੰ ਹੋਰ ਗਰਕਾ ਰਹੇ ਨੇ। ਇਹ ਤਾਂ ਕਦੀ ਕਾਂਗਰਸ ਔਰ ਅਕਾਲੀ ਦਲ ਨੇ ਨਹੀਂ ਕਰਿਆ ਵੀ ਮਹਾਰਾਸ਼ਟਰ ਤੇ ਕੇਰਲਾ ਦੇ ਜਾਂ ਦਿੱਲੀ ਦੇ ਅਖਬਾਰਾਂ ਵਿੱਚ ਜਾ ਕੇ ਇਸ਼ਤਿਹਾਰ ਦਿੱਤੇ ਜਾਣ। ਸੋ ਘੱਟੋ ਘੱਟ ਅਕਾਲੀ ਦਲ ਔਰ ਕਾਂਗਰਸ ਪੰਜਾਬ ਲਈ ਤਾਂ ਸੋਚਦੇ, ਠੀਕ ਹੈ ਪੰਜਾਬ ਵਿੱਚ ਉਹਨਾਂ ਨੇ ਬਹੁਤ ਗੜਬੜਾਂ ਕੀਤੀਆਂ, ਪਰ ਇਸ ਤਰ੍ਹਾਂ ਪੈਸੇ ਦਾ ਉਜਾੜਾ ਤਾਂ ਨਹੀਂ ਸੀ ਕੀਤਾ। ਇਹ ਇੱਕ ਪੱਖ ਸੋਚਣ ਵਾਲਾ ਤਾਂ ਹੈਗਾ।
ਹੂੰ ਜੀ ਜੀ ਬਿਲਕੁਲ।